ਲੈ ਸਤਿ ਸ਼੍ਰੀ ਅਕਾਲ, ਅੱਜ ਤੇ ਬੜੀਆਂ ਰੌਣਕਾਂ ਲੱਗੀਆਂ ਨੇ। ਮਨਮੀਤ ਆਈ ਆ, ਮੰਮੀ ਵੀ ਆਏ ਮਨਮੀਤ ਦੇ ਅੱਜ ਤੇ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ, ਹੋਰ ਸਤਿ ਸ਼੍ਰੀ ਅਕਾਲ ਭੈਣ ਜੀ, ਬੜੀ ਦੇਰ ਬਾਅਦ ਆਏ ਹੋ, ਕੀ ਗੱਲ ਆ?
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ। ਨਹੀਂ, ਮੈਂ ਤੇ ਆਉਂਦੀ ਨਹੀਂ, ਮੈਂ ਆਪਣੇ ਭਰਾ ਦੇ ਘਰ ਗਈ ਸੀ, ਉੱਥੇ ਹਫ਼ਤਾ ਲੱਗ ਗਿਆ, ਉਹ ਆਉਣ ਨਹੀਂ ਦਿੰਦੇ ਤੇ ਉੱਥੇ ਫਿਰ ਮੈਂ ਹਫ਼ਤਾ ਕੁ ਰਹਿ ਕੇ ਆਈ ਹਾਂ।
ਲੈ ਮਨਮੀਤ, ਤੂੰ ਤੇ ਦੱਸਿਆ ਹੀ ਨਹੀਂ ਵੀ ਮੈਂ ਆਉਣਾ ਵਾ।
ਹਾਂਜੀ।
ਮੈਂ ਚਲੋ ਮੰਮੀ ਕਹਿੰਦੇ ਪਏ ਸੀ ਜਾਣਾ ਤੇਰੇ ਪੇਕੇ, ਤੇ ਮੈਂ ਚਲ ਆਓ ਅੱਜ ਘੁਮਾ ਫਿਰਾ ਕੇ ਲਿਆਵਾਂ ਤੁਹਾਨੂੰ।
ਉਹ ਤੇ ਮੈਂ ਵੇਖ ਲਿਆ ਤੇ ਉਦੋਂ ਮੈਂ ਨਾਈਟ ਸੂਟ ਪਾਇਆ ਸੀ। ਮੈਂ ਕਿਹਾ ਹੁਣ ਮੈਂ ਨਹਾ ਧੋ ਕੇ ਕੱਪੜੇ ਚੇਂਜ ਕਰਕੇ ਫੇਰ ਜਾਨੀ ਮਿਲ ਕੇ ਆਉਣੀ। ਤੁਹਾਡਾ ਤੇ ਦਿਲ ਨਹੀਂ ਕਰਦਾ ਵੀ ਕੋਲ ਆਂਦੇ ਕਿਤੇ ਚਾਚੀ ਵੱਲ ਵੀ ਆ ਜਾਈਏ?
ਨਹੀਂ ਦਿਲ ਕਰਦਾ ਚਾਚੀ ਜੀ, ਐਸੀ ਥੋੜੀ ਗੱਲ ਆ ਕਿ ਮੈਂ ਇੱਧਰੋਂ ਹੋ ਕੇ ਚ- ਉਹ ਤੁਹਾਨੂੰ ਪਤਾ ਬੱਚੇ ਘਰ ਨੇ ਇਕੱਲੇ, ਫਿਰ ਉਹਨਾਂ ਵੱਲ ਵੀ ਦੇਖਣਾ ਪੈਣਾ।
ਤੇ ਇੱਧਰ ਵੀ ਤੇ ਆਂਦੇ ਹੀ ਹੋ ਨਾ ਮੰਮੀ ਵੱਲ, ਜੇ ਦੋ ਮਿੰਟ ਚਾਚੀ ਨੂੰ ਵੀ ਮਿਲ ਜਾਓਗੇ ਤੇ ਕੀ ਹੋ ਜਾਏਗਾ?
ਕੋਈ ਨੀ, ਕੋਈ ਨੀ, ਫਿਰ ਕਿਸੇ ਦਿਨ ਆਉਂਗੀ ਤੁਹਾਡੇ ਘਰ। ਚਲੋ ਤੁਸੀਂ ਮੈਨੂੰ ਇੱਥੇ ਮਿਲ ਲੋਗੇ।
ਲੈ ਭੈਣ ਜੀ, ਤੁਸੀਂ ਤੇ ਆਣਾ ਸੀ, ਤੁਸੀਂ ਤੇ ਕਹਿਣਾ ਸੀ ਨਾ ਮੈਂ ਚਾਚੀ ਵੱਲ ਵੀ ਜਾਣਾ।
ਹਾਂਜੀ ਹਾਂਜੀ ਜ਼ਰੂਰ, ਕੋਈ ਗੱਲ ਨੀ, ਜ਼ਰੂਰ ਆਵਾਂਗੇ ਜੀ। ਨਹੀਂ, ਮੈਨੂੰ ਦੱਸਿਆ ਨਹੀਂ ਤੇ ਹੋਏ ਹੁੰਦੇ ਸੀਗੇ।
ਆਹੋ, ਇੱਧਰ ਵੀ ਤੇ ਕਿੰਨੀ ਦੇਰ ਦੇ ਬੈਠੇ ਹੋ।
ਕੋਈ ਨਹੀਂ।
ਉਹ ਇੱਧਰੋਂ ਚਾਹ ਪਾਣੀ ਪੀ ਲਿਆ, ਉੱਧਰੋਂ ਰੋਟੀ ਖਾ ਲੈਂਦੇ। ਆਹੋ,
ਰੋਟੀ ਇੱਥੋਂ ਵੀ ਨਹੀਂ ਖਾਧੀ, ਉਹ ਕਹਿੰਦੇ ਘਰ ਜਾ ਕੇ ਹੀ ਖਾਣੀ ਪੋਤੇ ਪੋਤੀਆਂ ਨਾਲ ਹੀ।
ਚੱਲ ਨਹੀਂ ਖਾਧੀ ਤੇ ਰੋਟੀ ਉੱਧਰੋਂ ਖਾ ਲਿਓ।
ਨਹੀਂ ਚਾਚੀ, ਰੋਟੀ ਇਹਨਾਂ ਨੇ ਛੋਟੀ ਨੂੰਹ ਦੇ ਹੱਥ ਦੀ ਖਾਣੀ ਆ। ਤੇ ਉਹ ਜਿਹੜਾ ਠੀਕ ਨਹੀਂ ਹੈਗੀ, ਬੀਪੀ ਜਿਹਾ ਉਹਦਾ ਘਟਿਆ ਤੇ ਉਹ ਉੱਪਰ ਚਲ ਗਈ ਆ।
ਅੱਛਾ।
ਤੇ ਮਾਸੀ ਜੀ ਨੇ ਤੇ ਜਿੱਦ ਫੜ ਲਈ ਆ ਵੀ ਰੋਟੀ ਖਾਵਾਂਗੇ ਹੁਣ ਉਹਦੇ ਹੱਥ ਦੀ ਖਾਵਾਂਗੇ।
ਅੱਛਾ, ਚੱਲ ਸਿਮਰਨ ਠੀਕ ਹੋ ਜਾਏਗੀ ਫਿਰ ਸਾਰੇ, ਫਿਰ ਚਾਚੀ ਨੂੰ ਵੀ ਯਾਦ ਕਰ ਲਿਓ, ਭੁੱਲ ਨਾ ਜਾਇਓ।
ਆਹੋ, ਇਕੱਠੇ ਖਾਵਾਂਗੇ।
ਜ਼ਰੂਰ।
ਚਾਚੀ ਨੂੰ ਵੀ ਬੁਲਾ ਲਿਓ ਨਾਲ, ਸਾਰੇ ਰਲ ਮਿਲ ਕੇ ਇਕੱਠੇ ਬਹਿ ਕੇ ਰੋਟੀ ਖਾਵਾਂਗੇ ਫਿਰ।
ਹਾਂ।
ਹਾਂਜੀ।
ਆਹੋ, ਇਹ ਨਾ ਹੋਵੇ ਫੇਰ ਚੋਰੀ ਚੋਰੀ ਆ ਜਾਏ, ਫੇਰ ਚੇਤਾ ਭੁੱਲ ਜਾਏ, ਫਿਰ ਚਾਚੀ ਬਾਹਰੋਂ ਹੀ ਵੇਖ ਕੇ ਆ ਜਾਏਗੀ ਅੰਦਰ।
ਨਹੀਂ ਨਹੀਂ, ਮੈਂ ਚਾਚੀ ਨੂੰ ਘਰੋਂ ਤੁਰਨ ਲੱਗੀ ਪਹਿਲਾਂ ਫੋਨ ਕਰ ਦਾਂਗੀ ਵੀ ਆ ਜਾਓ।
ਆਹ ਆਹੋ ਤੇ ਹੋਰ ਕੀ ਆ।
ਤੁਸੀਂ ਸਾਡੇ ਘਰ ਭੈਣ ਜੀ ਕਦੇ ਆਏ ਨਹੀਂ, ਤੁਸੀਂ ਗੇੜਾ ਗੂੜਾ ਮਾਰਿਆ ਕਰੋ।
ਹਾਂ,
ਇੱਕੋ ਤੇ ਕਦੇ ਚਾਚੀ ਆ ਮਨਜੀ ਮਨਮੀਤ ਦੀ, ਤੇ ਕਿਤੇ ਕਿੰਨੀਆਂ ਕੁ ਚਾਚੀਆਂ ਨੇ ਆਉਂਦੀਆਂ।
ਕੋਈ ਨੀ ਭੈਣ ਜੀ ਆਵਾਂਗੇ।
ਹਾਂ ਹਾਂ ਹਾਂਜੀ।
ਭੈਣ ਜੀ ਇਕੱਲੇ ਚੱਲ ਜਾਂਦੇ ਆ, ਮੈਨੂੰ ਕਦੀ ਸੁਲਾ ਨੀ ਮਾਰੀ ਇਹਨਾਂ ਨੇ, ਚਲੋ ਚੱਲੀਏ।
ਕੋਈ ਨਹੀਂ, ਹੁਣ ਮਾਰਨਗੇ ਤੇ ਦੋਵੇਂ ਭੈਣਾਂ ਭੈਣਾਂ ਆ ਜਿਓ।
ਕੋਈ ਨੀ, ਹੁਣ ਜਦੋਂ ਜਾਣਗੇ ਨਾ ਮੈਂ ਇਹਨਾਂ ਨੇ ਤਾਂ ਸੁਲਾਹ ਮਾਰਨੀ ਨੀ, ਮੈਂ ਆਪੇ ਪੁੱਛ ਲੈਣਾ ਵਾ, ਭੈਣ ਜੀ ਚੱਲੀਏ ਮਨਮੀਤ ਵੱਲ, ਫੇਰ ਆਵਾਂਗੇ ਤੁਹਾਡੇ ਵੱਲ ਹੋ ਕੇ ਆਵਾਂਗੇ, ਕੋਈ ਨੀ।
ਹਾਂ, ਕੋਈ ਨਹੀਂ, ਜ਼ਰੂਰ ਆਇਓ ਹੁਣ। ਹਾਂ ਹਾਂ, ਨਹੀਂ, ਜ਼ਰੂਰ ਆਇਓ। ਸਵੇਰੇ ਆਓ ਤੇ ਸ਼ਾਮੀ ਜਾਈਏ ਨਾ, ਆਪਣੇ ਕਾਹਲੀ ਤੁਸੀਂ ਪੈ ਜਿਓ ਵੀ ਹੁਣੇ ਚੱਲੀਏ, ਹੁਣੇ ਚੱਲੀਏ।
ਹਾਂ ਠੀਕ ਠੀਕ, ਨਹੀਂ ਨਹੀਂ ਕੋਈ ਗੱਲ ਨੀ।
ਹਾਂ।
ਮਨਮੀਤ ਤੂੰ ਵੀ ਕਿਤੇ ਮੰਮੀ ਨੂੰ ਕਹਿ ਦਿਆ ਕਰ ਚਾਚੀ ਨੂੰ ਵੀ ਨਾਲ ਲੈ ਕੇ ਆਓ, ਇਕੱਲੇ ਆ ਜਾਂਦੇ ਮੰਮੀ।
ਆਓਗੇ ਨਾ ਮੰਮੀ ਹੁਣ ਚਾਚੀ ਹੁਣ ਨਾਲ ਲੈ ਕੇ ਆਇਓ, ਠੀਕ ਆ?
ਆਹੋ, ਹੁਣ ਮੇਰੇ ਸਾਹਮਣੇ ਕਹਿ ਦੇ ਮੰਮੀ ਨੂੰ, ਭਾਵੇਂ ਫੇਰ ਤੂੰ ਚੱਲ ਜੇ ਤੇ ਕੋਈ ਯਾਦ ਹੀ ਨਾ ਰਵੇ।
ਨਹੀਂ ਨਹੀਂ ਨਹੀਂ, ਮੈਂ ਜਦੋਂ ਮੰਮੀ ਆਣਗੇ ਨਾ, ਮੈਂ ਉਦੋਂ ਫੋਨ ਤੇ ਨਾਲ ਚੇਤਾ ਕਰਾ ਦੂੰਗੀ ਨਾ ਕਿ ਚਾਚੀ ਨੂੰ ਨਾਲ ਹੀ ਲੈ ਕੇ ਆਇਓ।
ਆਹੋ ਠੀਕ ਆ, ਕੋਈ ਨੀ, ਮੇਰਾ ਵੀ ਦਿਲ ਕਰਦਾ ਆਉਣ ਨੂੰ, ਕੋਈ ਨੀ।
ਹਾਂ, ਜ਼ਰੂਰ ਜ਼ਰੂਰ ਆਇਓ ਚਾਚੀ।
ਠੀਕ ਆ, ਹਾਂ ਹਾਂ ਠੀਕ ਠੀਕ।
ਹਾਂ, ਚੱਲੀਏ ਮੰਮੀ ਫਿਰ ਆਪਾਂ?
ਹਾਂਜੀ, ਚੱਲੋ ਪੁੱਤ ਚੱਲੀਏ।
ਚਲੋ।
ਮਾਸੀ ਜੀ, ਹੁਣ ਦੀ ਜਾਨ ਦੀ ਕਰਨ ਦੇ ਜੇ, ਹੁਣ ਚਾਚੀ ਆਈ ਤੇ ਹੁਣ ਤੇ ਰੌਣਕ ਲੱਗੀ ਆ। ਹੁਣ ਵੇਖਿਓ ਕਿੰਨਾ ਮਜ਼ਾ ਆਉਣਾ ਗੱਲਾਂ ਬਾਤਾਂ ਕਰਨ ਦਾ।
ਕੋਈ
ਤੇ ਬੈਠੋ, ਮੈਂ ਤੇ ਕਹਿੰਨੀ ਆ।
ਵੇਖੋ ਭੈਣ ਜੀ ਠ- ਸਹੀ ਕਹਿਣ ਡਈ ਸੀਮਾ, ਬੈਠੋ ਹੁਣ ਤੁਸੀਂ ਗੱਲਾਂ ਬਾਤਾਂ ਕਰਦੇ ਆ, ਵਾਹਵਾ ਇੰਜੋਏ ਕਰਦੇ, ਮਜ਼ਾ ਆਏਗਾ। ਫਿਰ ਸੀਮਾ ਦੇ ਹੱਥਾਂ ਦੀ ਚਾਹ ਪੀਵਾਂਗੇ ਸਾਰੇ ਜਣੇ ਰਲ ਕੇ ਦੁਬਾਰਾ, ਫੇਰ ਜਾਇਓ।
ਕੋਈ ਗੱਲ ਨਹੀਂ ਭੈਣ ਜੀ, ਫੇਰ ਆ ਜਾਂਗੇ, ਹੁਣ ਬਹੁਤ ਟਾਈਮ ਹੋ ਗਿਆ, ਸਵੇਰ ਦੇ ਆਏ ਆ।
ਚਲੋ ਭੈਣ ਜੀ, ਇੰਨਾ ਕਹਿਣ ਡੇ ਆ, ਬਹਿ ਜਾਓ ਥੋੜੀ ਦੇਰ। ਗੁਰਦੀਪ ਆਈ ਆ, ਗੱਲਾਂ ਬਾਤਾਂ ਮਾਰਦੇ ਆ, ਬੈਠੋ, ਇੰਜੋਏ ਕਰਦੇ ਆ।
ਜਦੋਂ ਫੇਰ ਆਵਾਂਗੇ ਨਾ ਭੈਣ ਜੀ, ਤੇ ਫੇਰ ਅਸੀਂ ਬੈਠਾਂਗੇ, ਇੰਜੋਏ ਵੀ ਕਰਾਂਗੇ, ਗੱਲਾਂ ਬਾਤਾਂ ਵੀ ਮਾਰਾਂਗੇ। ਹੁਣ ਬਹੁਤ ਟਾਈਮ ਹੋ ਗਿਆ, ਸਾਨੂੰ ਜਾਣ ਦਿਓ ਹੁਣ, ਠੀਕ ਹੈ? ਹਾਂ, ਜਾਣ ਦਿਓ।
ਭੈਣ ਜੀ ਬੜੀ ਛੇਤੀ ਚੱਲ ਗਈ ਮਨਮੀਤ ਦੀ ਸੱਸ, ਕਾਹਲੀ ਪਾਈ ਮਨਮੀਤ ਨੂੰ, ਚੱਲ ਚੱਲ ਚੱਲ।
ਦੀਪ ਕੁਛ ਨਾ ਪੁੱਛ, ਇਹ ਤਾਂ ਗੱਲਾਂ ਹੀ ਬੜੀਆਂ ਕਰਦੀ ਆ। ਹੈਂ, ਹੁਣ ਨੂੰਹਾਂ ਧੀਆਂ ਜੇ ਲੜਦੀਆਂ ਕਰਦੀਆਂ ਤੇ ਅਸੀਂ ਪਰਦੇ ਢੱਕਣੇ, ਉਹਨਾਂ ਦੀਆਂ ਹੀ ਗੱਲਾਂ ਕਰੀ ਜਾਂਦੀ ਕਰੀ ਜਾਂਦੀ ਆ।
ਹਾਂ।
ਤੇ ਉਹ ਮੈਂ ਹੀ ਇਹਨਾਂ ਨੂੰ ਇਹਨੂੰ ਸਮਝਾਇਆ, ਮੈਂ ਕਿਹਾ ਕੋਈ ਗੱਲ ਨਹੀਂ ਆ, ਉਹ ਨਿਆਣੀ ਸਿਆਣੀ ਹੈਗੀ ਆ, ਠੀਕ ਨਹੀਂ ਹੈਗੀ ਤੇ ਤਾਂ ਹੀ ਉੱਪਰ ਜਾ ਕੇ ਲੰਮੇ ਪੈ ਗਈ। ਉਹ ਨਿਆਣੀ ਸਿਆਣੀ ਹਾਲੇ ਉਹ ਛੇ ਮਹੀਨੇ ਉਹਦੇ ਵਿਆਹ ਨੂੰ ਹੋਏ, ਹਾਲੇ ਉਹਨੂੰ ਕੀ ਪਤਾ ਹੈਗਾ ਰਿਸ਼ਤੇਦਾਰੀਆਂ ਦਾ।
ਆਹੋ ਇਹ ਤੇ ਗੱਲ ਸਹੀ।
ਚਲੋ ਵੱਡੀ ਸਿਆਣੀ ਆ ਸੀਮਾ, ਉਹ ਕਰ ਲੈਂਦੀ, ਆਇਆ ਗਿਆ ਪੁੱਛਦੀ ਆ, ਪਤਾ ਉਹਨੂੰ ਪਛਾਣ ਆਪੇ ਹੌਲੀ ਹੌਲੀ ਉਹਨੂੰ ਵੀ ਪਤਾ ਲੱਗ ਜਾਏਗਾ। ਪਰ ਗੁਰਦੀਪ ਜੇ ਮਨਮੀਤ ਦੀਆਂ ਗੱਲਾਂ ਵੀ ਮੇਰੇ ਸਾਹਮਣੇ ਕਰੀ ਜਾਂਦੀ ਹੈ, ਉਹਨੂੰ ਨਹੀਂ ਹੈਗਾ ਵੀ ਉਹਦੀ ਮਾਂ ਦੇ ਸਾਹਮਣੇ ਮੈਂ ਉਹਦੀਆਂ ਬਦਖੋਈਆਂ ਕਰਨ ਡਈ ਹਾਂ। ਉਹ ਇੱਕ ਮਿੰਟ ਨਹੀਂ ਚੁੱਪ ਕੀਤੀ ਹੈਗੀ, ਬਸ ਉਹਦੀਆਂ ਗੱਲਾਂ ਉਹਦੀਆਂ ਹੀ ਗੱਲਾਂ ਕਰਦੀ ਹੈ।
ਮੈਂ ਅੱਗੇ ਸੋਚਣ ਡਈ ਆਹੋ ਵੀ ਜੇ ਉਹਨਾਂ ਦੀਆਂ ਗੱਲਾਂ ਕਰ ਸਕਦੀ ਤੇ ਫਿਰ ਮਨਮੀਤ ਦੀਆਂ ਵੀ ਕਰ ਹੀ ਸਕਦੀ, ਉਹਨੂੰ ਵੀ ਘਰ ਬਥੇਰਾ ਕੁਝ ਕਹਿੰਦੀ ਹੋਣੀ ਆ।
ਉਹ ਸਾਹਮਣੇ ਨਹੀਂ ਮਾਣ, ਸਾਹਮਣੇ ਕਰੀ ਜਾਂਦੀ ਤੇ ਪਿੱਛੋਂ ਨਹੀਂ ਕਰਦੀ ਹੋਊਗੀ।
ਆਹੋ ਪਿੱਛੋਂ ਉਮੀਦ ਕਰਦੀ ਹੋਣੀ ਆ।
ਆਹੋ ਉਹੀ ਨਾ।
ਆਹੋ ਇਹ ਤੇ ਗੱਲ ਹੈਗੀ ਆ, ਜਿਹੜੇ ਸਾਹਮਣੇ ਕਰ ਸਕਦੇ ਉਹ ਪਿੱਛੋਂ ਵੀ ਬੜੀਆਂ ਕਰਦੇ ਆ।
ਹਾਂ ਬਸ ਪਤਾ ਕੀ ਦੇਖ, ਮੈਂ ਇਹ ਜਾਣਦੀ ਆ ਵੀ ਨੂੰਹਾਂ ਧੀਆਂ ਜਿੱਦਾਂ ਦੀਆਂ ਮਰਜ਼ੀ ਹੋਣ, ਜਿਸ ਤਰ੍ਹਾਂ ਦੀਆਂ ਭਾਵੇਂ ਆਪਣੇ ਘਰ ਉਹ ਲੜਦੀਆਂ, ਭਾਵੇਂ ਜੋ ਮਰਜ਼ੀ ਕਰਦੀਆਂ ਹੈਗੀਆਂ, ਪਰ ਇਹ ਥੋੜਾ ਵੀ ਅਸੀਂ ਛੱਜ ਪਾ ਕੇ ਉਹਨਾਂ ਨੂੰ ਛੱਡ ਦਈਏ।
ਹਾਂ ਬਸ।
ਹੈਂ, ਪਰਦੇ ਆਪ ਹਾਂ ਹੁੰਦਾ ਵਾ, ਹਾਂ ਧੀਆਂ ਹੀ ਆ ਨਾ,
ਆਹੋ ਇਹ ਤੇ ਗੱਲ ਹੈਗੀ, ਧੀਆਂ ਧੀਆਂ ਦਾ ਸਾਨੂੰ ਦੁੱਖ ਹੁੰਦਾ ਤੇ ਇਹ ਵੀ ਤੇ ਧੀਆਂ ਹੀ ਆ ਨਾ ਕਿਸੇ ਦੀਆਂ, ਧੀਆਂ ਹੀ ਸਮਝੋ, ਧੀਆਂ ਸਮਝ ਕੇ ਤੇ ਲਿਆਂਦੀਆਂ ਹੀ ਆ।
ਉਹੀ ਤੇ।
ਆਹ ਚਲੋ ਹੈਗੀ ਤੇ ਬੜੀ ਚੁਸਤ ਜੇ ਮਨਮੀਤ ਦੀ ਸੱਸ।
ਬਹੁਤ ਬਹੁਤ ਜ਼ਿਆਦਾ।
ਆਹ।
ਹਾਂ ਰੋਟੀ ਵੱਲੋਂ ਕਿਹਾ ਤਾਂ ਕਹਿੰਦੀ ਨਹੀਂ ਰੋਟੀ ਨਹੀਂ ਖਾਣੀ ਹੈਗੀ, ਜਿੱਦਾਂ ਦੀ ਚਾਹ ਪਿਆਈ ਜੇ ਉੱਦਾਂ ਦੀ ਰੋਟੀ ਖਵਾ ਦੋਗੇ। ਮੂੰਹ ਤੇ ਹੀ ਉਹ ਬੇਇੱਜ਼ਤੀ ਕਰੀ ਜਾਂਦੀ ਆ।
ਕਿਉਂ ਚਾਹ ਵੱਲੋਂ ਕੀ ਹੋਇਆ?
ਚਾਹ ਸੋਹਣੀ ਪਿਆਈ ਆ, ਮਾੜੀ ਥੋੜਾ ਪਿਆਈ ਆ, ਪਰ ਨਹੀਂ ਨਾ ਕਈਆਂ ਨੂੰ ਆਦਤ ਹੁੰਦੀ ਆ ਵੀ ਕਿਸੇ ਦੀ ਮੂੰਹ ਦੇ ਉੱਤੇ ਬੇਇੱਜ਼ਤੀ ਕਰਕੇ ਫੇਰ ਹੀ ਜਾਣੀ।
ਹਾਂ। ਆਹ ਬੇਇੱਜ਼ਤੀ ਖਾ ਵੀ ਜਾਣਾ ਤੇ ਗੱਲਾਂ ਵੀ ਕਰ ਜਾਣੀਆਂ, ਬਸ ਬਸ ਹਾਂ ਤੋਂ ਮਜਬੂਰ ਹੁੰਦੇ ਕਈ।
ਹਾਂ ਗੱਲਾਂ ਵੀ ਕਰ ਜਾਣੀ, ਇਹ ਆਦਤ ਹੁੰਦੀ ਕਈਆਂ ਨੂੰ। ਹਾਂ
ਚਲੋ ਕੋਈ ਨਹੀਂ।
ਵੇ ਗੁਰਦੀਪ ਤੈਨੂੰ ਪਤਾ ਹੀ ਹੈ ਨਾ ਮਨਮੀਤ ਸਾਡੀ ਕਿੱਦਾਂ ਦੀ ਆ, ਸਿੱਧੀ ਸਾਦੀ ਜੀ ਹੈਗੀ ਆ, ਨਾ ਉਹ ਕਿਸੇ ਦੇ ਅੱਗੇ ਉੱਚਾ ਬੋਲ ਬੋਲਦੀ।
ਹੂੰ।
ਹਲੇ ਉਹ ਇੰਨੀ ਸੇਵਾ ਇਹਦੀ ਕਰਦੀ ਹੈਗੀ ਆ, ਫੇਰ ਵੀ ਉਹਨੂੰ ਬਸ ਕੋਈ ਨਾ ਕੋਈ ਗੱਲ ਕਰੀ ਜਾਊਗੀ। ਉਹੀ ਗੱਲ ਹੈ, ਚੰਗੀ ਉਹਨੂੰ ਛੱਜ 'ਚ ਪਾ ਕੇ ਛੰਡਦੀ ਹੈ। ਜੇ ਹਲੇ ਉਹ ਮਾੜੀ ਹੋਵੇ ਤੇ ਫੇਰ ਤੇ ਬੰਦਾ ਕਹਿੰਦਾ ਵਾ ਵੀ ਚੱਲ ਉਹਨੂੰ ਗੱਲਬਾਤ ਕਰਦੀ ਆ ਜਾਂ ਕਿਸ ਤਰ੍ਹਾਂ। ਹਲੇ ਤਾਂ ਉਹ ਚੰਗੀ ਬੜੀ ਆ, ਸਾਰੇ ਘਰ ਦਾ ਧਿਆਨ ਰੱਖਦੀ, ਸਾਰਾ ਕੰਮ ਕਾਜ ਕਰਦੀ, ਸਾਰਾ ਘਰ ਕੁੜੀ ਨੇ ਸਾਂਭਿਆ ਹੋਇਆ, ਤੇ ਫੇਰ ਵੀ ਉਹਨੂੰ ਗੱਲਾਂ।
ਹਾਂ ਭੋਲੀ ਹੈ ਮਨਮੀਤ।
ਭੋਲੀ ਆ ਮਨਮੀਤ, ਭੋਲੀ ਆ।
ਬਸ ਬਸ ਭੋਲੀ ਆ।
ਹਾਂ ਇੱਕ ਗੱਲ ਦਾ ਕੁੜੀ ਨੇ ਜਵਾਬ ਨਹੀਂ ਦਿੱਤਾ ਅੱਗੋਂ ਇੱਕ ਗੱਲ ਦਾ, ਵਿਚਾਰੀ ਮੂੰਹ ਵੇਖਦੀ ਰਹੀ ਵੀ ਚੱਲ ਕੋਈ ਗੱਲ ਨਹੀਂ ਹੈਗੀ। ਸੰਸਕਾਰ ਹੁੰਦੇ ਆ, ਅਸੀਂ ਤੇ ਇਹੋ ਹੀ ਸੰਸਕਾਰ ਦਿੱਤੇ ਆ ਵੀ ਧੀਏ ਕੋਈ ਗੱਲ ਨਹੀਂ ਆ, ਜੇ ਤੈਨੂੰ ਦੋ ਗੱਲਾਂ ਕੋਈ ਕਰ ਵੀ ਲੈਂਦਾ ਨਾ ਤੇ ਅੱਗੋਂ ਨਹੀਂ ਬੋਲਣਾ, ਅੱਗੋਂ ਜਵਾਬ ਨਹੀਂ ਦੇਣਾ ਹੈਗਾ।
ਆ ਬਸ ਬਸ ਸਹੀ ਗੱਲ ਆ। ਹਾਂ ਨਹੀਂ ਬੋਲਣਾ।
ਉਹ ਵਿਚਾਰੀ ਉਸੇ ਤਰ੍ਹਾਂ ਹੀ ਉਹ ਨਹੀਂ ਜਵਾਬ ਦਿੰਦੀ ਕਿਸੇ ਗੱਲ ਦਾ ਵੀ।
ਨਹੀਂ ਮੈਂ ਵੇਖਣ ਡਈ ਆ, ਸੱਸ ਬੜੀ ਚਲਾਕ ਚਲਾਕ ਹੈ, ਚਲਾਕੀਆਂ ਨਾਲ ਗੱਲਾਂ ਕਰਦੀ ਤੇ ਉਹ ਵਿਚਾਰੀ ਚੁੱਪ ਦੀ ਚੁੱਪ ਹੈ, ਉਹ ਨਹੀਂ ਬੋਲਦੀ।
ਉਹੋ ਹੀ ਉਹ ਤੇ ਐ ਕਰਦੀ, ਅੱਖਾਂ ਨਾਲ ਗੱਲਾਂ ਕਰਦੀ ਆ। ਹਾਂ
ਹੂੰ ਉਹਨੂੰ ਵੇਖ ਲਿਆ ਮੈਂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਬਸ ਠੀਕ ਠਾਕ।
ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ? ਹੋਰ ਸੁਣਾਓ, ਠੀਕ ਹੋ?
ਹਾਂ, ਹੋਰ ਹਾਂ ਤੂੰ ਸੁਣਾ।
ਦੀਦੀ ਕਿੱਥੇ ਗਏ? ਵਧੀਆ ਵਧੀਆ, ਸਭ ਵਧੀਆ। ਦੀਦੀ ਕਿੱਥੇ ਗਏ ਜੇ?
ਦੀਦੀ ਇੱਥੇ ਹੀ ਹੋਣੀ ਆ ਅੰਦਰ ਹੀ, ਬਹਿ ਜਾ ਪੁੱਤ।
ਬਸ, ਹੋਰ ਤੁਸੀਂ ਸੁਣਾਓ?
ਬਸ ਠੀਕ ਹੈ ਬੇਟਾ।
ਮੈਂ ਦੀਦੀ ਨੂੰ ਮਿਲਣਾ, ਮੈਂ ਮਾੜਾ ਮਿਲ ਕੇ ਆਇਆ ਉਹਨਾਂ ਨੂੰ। ਠੀਕ ਹੈ ਜੀ, ਮੈਂ ਦੀਦੀ ਨੂੰ ਮਿਲ ਕੇ ਆਇਆ।
ਚੱਲ ਠੀਕ ਆ ਪੁੱਤ, ਠੀਕ ਆ।
ਚੰਗਾ ਚਾਚੀ।
ਜੀ ਮੇਰੀ ਗੱਲ ਸੁਣੋ, ਇਹ ਸੀਮਾ ਦਾ ਭਰਾ ਨਹੀਂ ਸੀ ਬੰਟੀ?
ਹੂੰ। ਹਾਂ ਤੇ ਉਹੀ ਆ।
ਤੇ ਅੱਗੇ ਤੇ ਪੱਗ ਚ ਆਂਦਾ ਤੇ ਅੱਜ ਕਟਿੰਗ ਚ ਆਇਆ।
ਪਤਾ ਕੀ ਆ, ਇਹ ਕਿਸੇ ਵੇਲੇ ਪੱਗ ਬੰਨ੍ਹ ਲੈਂਦਾ ਤੇ ਕਿਸੇ ਵੇਲੇ ਇਦਾਂ ਹੀ ਕਟਿੰਗ 'ਚ ਆ ਜਾਂਦਾ।
ਹਾਂ। ਅੱਛਾ।
ਪਰ ਸਾਡਾ ਲੱਕੀ ਆ ਨਾ ਜਿਹੜਾ, ਉਹਨੂੰ ਪੱਗ 'ਚ ਬੜਾ ਪਸੰਦ ਆ।
ਹੂੰ ਹੂੰ।
ਅੱਜ ਲੱਕੀ ਘਰ ਨਹੀਂ ਨਾ ਹੈਗਾ ਤੇ ਤਾਂ ਇਹ ਉੱਦਾਂ ਆ ਗਿਆ, ਨਹੀਂ ਤੇ ਮੇਰੇ ਲੱਕੀ ਨੂੰ ਤੇ ਪੱਗ 'ਚ ਬੰਦਾ ਬਹੁਤ ਸੋਹਣਾ ਲੱਗਦਾ ਵਾ।
ਹਾਂ।
ਵਾਕਈ ਪੱਗ ਨਾਲ ਬੜੀ ਟੌਰ ਹੁੰਦੀ ਆ, ਪੱਗ ਨਾਲ ਟੌਰ ਹੁੰਦੀ, ਪਰ ਚਲੋ ਬੱਚਿਆਂ ਦੀ ਮਰਜ਼ੀ ਆ ਨਾ।
ਟੋਰ ਹੁੰਦੀ ਆ ਉਹ ਤੇ ਗੱਲ। ਭੈਣ ਜੀ ਬੜੀ ਕਾਹਲੀ ਨਾਲ ਚਲ ਗਿਆ ਵੀ ਮੈਂ ਦੀਦੀ ਨੂੰ ਮਿਲਣ ਜਾਣਾ, ਤੇ ਦੀਦੀ ਕੋਲ ਚਲਾ ਗਿਆ ਫਟਾਫਟ। ਤੇ ਉਹ ਕੀ ਕੰਮ ਕੀ ਇਹਨੂੰ?
ਹੋਊਗੀ ਕੋਈ ਭੈਣ ਭਰਾਵਾਂ ਦੀ ਗੱਲ ਤੇ ਕਰਨੀ ਹੋਏਗੀ ਗੱਲ ਤਾਂ ਗਿਆ ਹੋਣਾ ਵਾ।
ਨਹੀਂ, ਮਾੜਾ ਜਿਹਾ ਫੇਰ ਵੀ ਤੁਹਾਡਾ ਘਰ ਬਾਹਰ ਹੈ, ਤੁਹਾਡੀਆਂ ਨੂੰਹਾਂ ਵਾ, ਮਾੜਾ ਧਿਆਨ ਰੱਖਿਆ ਕਰੋ ਨਾ, ਕੀ ਗੱਲਬਾਤ ਹੈਗੀ ਜਿਹੜਾ ਸਿੱਧਾ ਆਂਦਾ ਤੁਹਾਡੇ ਕੋਲ ਨਹੀਂ ਬੈਠਾ ਤੇ ਉੱਧਰ ਚਲਾ ਗਿਆ ਫਟਾਫਟ।
ਗੁਰਦੀਪ ਉਹ ਕੱਲ ਵੀ ਆਇਆ ਸੀ, ਇਦਾਂ ਹੀ ਕਾਹਲੀ 'ਚ ਹੀ ਆਇਆ ਸੀਗਾ। ਹੋ ਸਕਦਾ ਵਾ ਕੋਈ ਕੰਮ ਹੋਵੇ ਉਹਨੂੰ ਆਪਣੀ ਭੈਣ ਨਾਲ ਤੇ ਤਾਂ ਕਰਕੇ ਉਹ ਗੱਲਬਾਤ ਕਰਨੀ ਨਹੀਂ ਸਾਡੇ ਸਾਹਮਣੇ ਕਰਨੀ ਹੋਣੀ ਤੇ ਤਾਂ ਕਰਕੇ ਉੱਧਰ ਚਲਾ ਗਿਆ ਵਾ।
ਭੈਣ ਜੀ ਮੈਂ ਗੁੱਸਾ ਨਾ ਕਰਿਓ ਵੀ ਜਦੋਂ ਵੀ ਆਉਣਾ ਵਾ ਤੇ ਭੈਣ ਨਾਲ ਹੀ ਕੰਮ ਹੁੰਦਾ, ਬੰਦਾ ਆਇਆ ਵਾ ਸਾਰਿਆਂ ਵਿੱਚ ਬਵੇ ਖਲੋਵੇ, ਮਾੜਾ ਜਿਹਾ ਤੁਸੀਂ ਵੇਖਿਆ ਕਰੋ, ਧਿਆਨ ਰੱਖਿਆ ਕਰੋ, ਬਿੜਕ ਰੱਖਿਆ ਕਰੋ।
ਗੁਰਦੀਪ ਮੇਰੀ ਨਹੀਂ ਆਦਤ ਹੈਗੀ ਮੈਂ ਐਵੇਂ ਨੂੰਹਾਂ ਧੀਆਂ ਦੀਆਂ ਗੱਲਾਂ ਸੁਣਾਂ ਜਾ ਕੇ। ਚਲੋ ਭੈਣ ਭਰਾ ਆਪਸ 'ਚ ਸੌ ਗੱਲਾਂ ਕਰਦੇ ਆ, ਮੈਨੂੰ ਸ਼ੁਰੂ ਤੋਂ ਹੀ ਨਹੀਂ ਆਦਤ ਹੈਗੀ, ਮੈਂ ਨਹੀਂ ਕਦੀ ਇੱਦਾਂ ਗਈ ਇਹ ਗੱਲਾਂ ਸੁਣਨ ਵਾਸਤੇ।
ਪਰ ਤੁਸੀਂ ਭੋਲੇ ਜੇ, ਮੈਂ ਤੁਹਾਨੂੰ ਦੱਸਾਂ।
ਦੀਦੀ ਕੀ ਹੋ ਗਿਆ, ਹਾਲੇ ਵੀ ਸੋਚੀ ਜਾਂਦੇ ਹੋ?
ਕੀ ਭਰਾ, ਤੂੰ ਤੇ ਮੈਨੂੰ ਸੋਚਾਂ ਚ ਪਾਇਆ ਵਾ।
ਦੀਦੀ ਕਿੰਨੀ ਕੁ ਵੱਡੀ ਰਕਮ ਮੰਗ ਲਈ ਹੈ ਕਿਤੇ ਤੁਹਾਡੇ ਕੋਲ? ਮੈਂ ਦੋ ਹਜ਼ਾਰ ਰੁਪਈਆ ਮੰਗਿਆ, ਕਿਤੇ ਦੋ ਲੱਖ ਰੁਪਏ ਤੇ ਨਹੀਂ ਮੰਗ ਲਏ ਤੁਹਾਡੇ ਕੋਲ ਮੈਂ। ਦੋ ਹਜ਼ਾਰ ਪਿੱਛੇ ਵੀ ਤੁਸੀਂ ਇੰਨਾ ਸੋਚਦੇ ਪਏ ਹੋ।
ਭਰਾ ਮੈਨੂੰ ਮੈਨੂੰ ਪਤਾ ਵਾ ਤੈਨੂੰ ਮੈਂ ਦੋ ਹਜ਼ਾਰ ਰੁਪਇਆ ਕਿਸ ਤਰ੍ਹਾਂ ਦੇਣਾ ਵਾ। ਤੂੰ ਤੇ ਮੈਨੂੰ ਇੰਨੀ ਟੈਨਸ਼ਨ ਪਾਈ ਉਦੋਂ ਦਾ ਜਿੱਦਣ ਦਾ ਕਹਿ ਕੇ ਗਿਆ ਵਾ। ਇੱਕ ਪਾਸੇ ਕਹਿੰਦਾ ਜੀਜੇ ਨੂੰ ਨਾ ਦੱਸੋ।
ਜੀਜਾ ਜੀ ਨਾਲ ਗੱਲ ਨਾ ਕਰਿਓ ਤੁਸੀਂ, ਤੁਹਾਨੂੰ ਮੈਂ ਆਲਰੇਡੀ ਕਿਹਾ ਨਾ ਇਹ ਗੱਲ। ਤੁਸੀਂ ਜੀਜਾ ਜੀ ਨਾਲ ਗੱਲ ਨਾ ਕਰਿਓ, ਤੁਸੀਂ ਬਸ ਮੈਨੂੰ ਮੇਰਾ ਕੰਮ ਕਰਵਾ ਦਿਓ।
ਪਹਿਲਾਂ ਮੈਨੂੰ ਤੂੰ ਇੱਕ ਗੱਲ ਦਾ ਜਵਾਬ ਦੇ, ਉਧਰ ਮੇਰੀ ਚਾਚੀ ਤੇ ਸੱਸ ਬੈਠੀ, ਤੂੰ ਬੁਲਾ ਕੇ ਆਇਆ ਕਿ ਨਹੀਂ ਆਇਆ?
ਹਾਂਜੀ, ਮੈਂ ਸਭ ਨੂੰ ਮਿਲ ਕੇ ਆਇਆ, ਮੈਂ ਸਭ ਨੂੰ ਮਿਲ ਕੇ ਆਇਆ, ਮੈਂ ਪੈਰੀ ਹੱਥ ਲਾ ਕੇ ਸਾਰਿਆਂ ਨੂੰ ਮਿਲ ਕੇ ਹੀ ਤੁਹਾਡੇ ਕੋਲ ਆਇਆ ਮੈਂ ਉਸ ਤੋਂ ਬਾਅਦ।
ਅਗਲਿਆਂ ਨੇ ਕਹਿਣਾ ਪਤਾ ਨਹੀਂ ਕੀ ਕੰਮ ਆ, ਮਿੰਟ ਕੁ ਬਾਅਦ ਜਾਂਦਾ ਆਂਦਾ ਭੈਣ ਕੋ ਮਿਲ ਕੇ ਤੇ ਉਸੇ ਵੇਲੇ ਚੱਲ ਜਾਂਦਾ।
ਦੀਦੀ ਤੁਸੀਂ ਮੇਰਾ ਕੰਮ ਕਰਵਾਓ, ਮੇਰਾ ਕੰਮ ਕਰਵਾਓ ਪਹਿਲਾਂ, ਜਿਹੜਾ ਜ਼ਰੂਰੀ ਕੰਮ ਆ।
ਨਾਲੇ ਮੇਰੀ ਗੱਲ ਸੁਣ ਬੰਟੀ, ਇੱਥੇ ਆਉਣਾ ਹੁੰਦਾ ਨਾ ਤੈਨੂੰ ਪਤਾ ਤੇਰੇ ਜੀਜਾ ਜੀ ਨੂੰ ਪੱਗ ਪਸੰਦ ਆ, ਤੂੰ ਫਿਰ ਅੱਜ ਕਟਿੰਗ 'ਚ ਆ ਗਿਆ ਵਾ।
ਦੀਦੀ ਮੈਨੂੰ ਪਤਾ ਹੈ ਜੀਜਾ ਜੀ, ਮੈਨੂੰ ਪਤਾ ਸੀ ਅੱਜ ਉਹ ਘਰ ਨਹੀਂ ਹੋਣੇ, ਮੈਂ ਇਸੇ ਕਰਕੇ ਆਇਆ। ਮੇਰੇ ਕੋਲ ਟਾਈਮ ਹੀ ਨਹੀਂ ਸੀ ਹੈਗਾ, ਮੇਰੇ ਕੋਲ ਪੱਗ ਬੰਨ੍ਹਣ ਦਾ ਅੱਜ ਟਾਈਮ ਨਹੀਂ ਲੱਗਾ, ਮੈਂ ਇਸੇ ਕਰਕੇ ਮੈਂ ਇੱਦਾਂ ਆ ਗਿਆ ਅੱਜ। ਕੀ ਯਾਰ ਦੀਦੀ, ਤੁਹਾਡੇ ਕੋਲ ਦੋ ਹਜ਼ਾਰ ਰੁਪਇਆ ਮੰਗਿਆ ਵਾ, ਤੁਸੀਂ ਉਹਦੇ ਪਿੱਛੇ ਵੀ ਮੈਨੂੰ ਇੰਨੀਆਂ ਗੱਲਾਂ ਸੁਣਾਉਂਦੇ ਪਏ, ਛੱਡੋ ਯਾਰ।
ਉਹ ਬੇ ਰੱਖਿਆ ਭਰਾ ਤੇਰਾ ਦੋ ਹਜ਼ਾਰ ਰੁਪਇਆ।
ਮੈਨੂੰ ਤਾਂ ਲੱਗਦਾ ਦਾਲ 'ਚ ਕੁਛ ਕਾਲਾ ਵਾ, ਬਸ ਜਿਹੜਾ ਸਿੱਧਾ ਆਉਂਦਿਆਂ ਭੈਣ ਕੋਲ ਚਲਾ ਗਿਆ, ਆਉਂਦਿਆਂ ਹੀ ਪੁੱਛਣ ਲੱਗ ਪਿਆ ਦੀਦੀ ਕਿੱਥੇ। ਜਾਓ ਹਾਂ ਜਰਾ ਵੇਖੋ ਤੇ ਸਹੀ, ਝਾਤੀ ਤੇ ਮਾਰੋ।
ਗੁਰਦੀਪ ਉੱਦਾਂ ਤੇ ਵੈਸੇ ਨਾ ਮੈਂ ਕਦੀ ਇੱਦਾਂ ਕੀਤਾ ਨਹੀਂ, ਕਦੀ ਨਹੀਂ ਗੱਲ ਸੁਣੀ। ਚੱਲ ਜੇ ਤੂੰ ਹੁਣ ਕਹਿੰਦੀ ਆ ਨਾ ਤੇ ਤੇਰੇ ਕਹਿਣ ਤੇ ਮੈਂ ਚੱਲ ਜਾਂਦੀ, ਵੇਖਦੀ ਹਾਂ।
ਜਾਓ ਸਹੀ, ਮੇਰੇ ਕਹਿਣ ਤੇ ਜਾਓ, ਮਾੜਾ ਜਿਹਾ ਧਿਆਨ ਤੇ ਰੱਖੋ ਕੀ ਗੱਲਬਾਤ ਹੈ।
ਚੱਲ ਮੈਂ ਵੇਖਦੀ।
ਮੈਂ ਬਹਿਨੀ ਆ, ਕੋਈ ਗੱਲ ਨਹੀਂ, ਜਾਓ ਤੁਸੀਂ ਵੇਖੋ ਜਰਾ।
ਗੁਰਦੀਪ ਕੌਰੇ, ਜੋ ਮੈਂ ਸੋਚਣ ਡਈ ਆ ਨਾ ਉਹ ਸੱਚ ਹੈ। ਮੈਨੂੰ ਜੋ ਸਿਮਰਨ ਨੇ ਕਿਹਾ ਨਾ ਉਹ ਬਿਲਕੁਲ ਸਹੀ ਆ। ਅੱਜ ਮੈਂ ਸੀਮਾ ਦਾ ਪਰਦਾ ਫਾਸ਼ ਕਰਨਾ ਵਾ। ਅੱਜ ਮੈਂ ਦੱਸ ਕੇ ਹੀ ਜਾਣਾ ਭੈਣ ਜੀ ਨੂੰ, ਇਹਨਾਂ ਨੂੰਹ ਸੱਸ ਦਾ ਕਲੇਸ਼ ਪਾ ਕੇ ਹੀ ਜਾਣਾ ਵਾ। ਅੱਜ ਢੋਲ ਵਜਾ ਕੇ ਹੀ ਜਾਣੇ, ਵੱਜਣਗੇ ਢੋਲ, ਖੜਕਣਗੇ ਢੋਲ ਤੇ ਫੇਰ ਨਜ਼ਾਰੇ ਲੱਗਣਗੇ, ਪਤਾ ਲੱਗੇਗਾ ਕਿ ਦੂਜਿਆਂ ਦੇ ਘਰ ਕਿਵੇਂ ਕਲੇਸ਼ ਪਾਈਦਾ। ਅੱਜ ਪਤਾ ਲੱਗੇਗਾ, ਮੇਰੇ ਵੀ ਦਿਲ ਨੂੰ ਖੁਸ਼ੀ ਹੋਏਗੀ ਵੀ ਇਹਦੇ ਘਰ ਕਲੇਸ਼ ਪਿਆ ਵਾ।
ਅੱਗੇ ਮੈਨੂੰ ਟੈਨਸ਼ਨਾਂ 'ਚ ਪਾਇਆ ਈ। ਮੇਰੀ ਗੱਲ ਸੁਣ, ਦਿੱਤਾ ਤੇ ਹੈ ਹੀ ਤੇਰੇ ਜੀਜੇ ਤੋਂ ਚੋਰੀ, ਤੇ ਧਿਆਨ ਰੱਖੀ, ਦੇ ਜਾਈ ਮੈਨੂੰ।
ਕੋਈ ਗੱਲ ਨਹੀਂ, ਤੁਸੀਂ ਬੇਫਿਕਰ ਰਹੋ। ਜਿੱਦਾਂ ਲੈ ਕੇ ਚੱਲਿਆ ਨਾ ਇੱਦਾਂ ਹੀ ਮੋੜ ਕੇ ਜਾਵਾਂਗਾ, ਜੀਜਾ ਜੀ ਨੂੰ ਪਤਾ ਲੱਗਣ ਦੇਵਾਂਗਾ।
ਹੁਣ ਉੱਥੇ ਬਹਿ ਜੀ, ਮੈਂ ਚਾਹ ਬਣਾਉਣੀ ਆ।
ਨਹੀਂ ਨਹੀਂ, ਮੇਰੇ ਕੋਲ ਮੇਰੇ ਕੋਲ ਟਾਈਮ ਨਹੀਂ ਹੈਗਾ, ਮੇਰੇ ਕੋਲ ਟਾਈਮ ਨਹੀਂ ਹੈਗਾ ਦੀਦੀ, ਸਮਝਿਆ ਕਰੋ, ਸਮਝਿਆ ਕਰੋ ਦੀਦੀ।
ਚਾਹ ਤੇ ਪੀ ਜਾ।
ਚੰਗਾ, ਮੈਨੂੰ ਕਾਹਲੀ ਹੈਗੀ ਜੀ, ਚੰਗਾ ਮੈਂ ਮਿਲ ਕੇ ਜਾਵਾਂਗਾ, ਕੋਈ ਗੱਲ ਨਹੀਂ, ਮੈਨੂੰ ਕਾਹਲੀ ਹੈਗੀ।
ਮੇਰੀ ਗੱਲ ਸੁਣ, ਉਹਨਾਂ ਨੂੰ ਬੁਲਾ ਕੇ ਜਾਈ।
ਚੰਗਾ ਦੀਦੀ।
ਕੀ ਆ ਨਾ, ਇਹਨੇ ਮੇਰੀ ਨੱਕ ਵਢਾਉਣੀ ਸਹੁਰਿਆਂ 'ਚ। ਸੱਸ ਮੇਰੀ ਨੇ ਹੁਣ ਮੈਨੂੰ ਜ਼ਰੂਰ ਪੁੱਛੇਗੀ ਵੀ ਇਹਨੂੰ ਕੀ ਕੰਮ ਆ, ਉਦਣ ਵੀ ਆਇਆ ਚਾਹ ਪੀ ਕੇ ਨਹੀਂ ਗਿਆ ਤੇ ਹੁਣ ਵੀ ਇਹ ਇੰਜ ਚਲ ਗਿਆ। ਮੈਂ ਕੀ ਜਵਾਬ ਦਊਂਗੀ ਮੰਮੀ ਨੂੰ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਕੀ ਹੋਇਆ ਭੈਣ ਜੀ, ਕੀ ਗੱਲ ਹੋਈ?
ਰੁਕ ਜਾ ਗੁਰਦੀਪ, ਦੱਸਦੀ ਤੈਨੂੰ ਮੈਂ।
ਭੈਣ ਜੀ ਚੁੱਪ ਕਰਕੇ ਹੀ ਚਲਾ ਗਿਆ ਬੰਟੀ, ਦੱਸਿਆ ਵੀ ਨਹੀਂ, ਮਿਲ ਕੇ ਵੀ ਨਹੀਂ ਗਿਆ। ਕੀ ਗੱਲ, ਚੁੱਪ ਕਰਕੇ ਬਹਿ ਗਏ ਜੇ? ਮੈਨੂੰ ਤਾਂ ਕਾਹਲੀ ਪੈਣ ਡਈ ਅੰਦਰੋਂ, ਘਬਰਾਹਟ ਹੋਣ ਡਈ, ਕੁਛ ਦੱਸੋ, ਬੋਲੋ ਤਾਂ ਸਹੀ, ਬੋਲੋ।
ਗੁਰਦੀਪ ਕੀ ਦੱਸਾਂ ਤੈਨੂੰ, ਪੈਸੇ ਲੈਣ ਆਇਆ ਸੀ, ਸੀਮਾ ਨੇ ਪੈਸੇ ਦਿੱਤੇ ਹੀ ਉਹਨੂੰ।
ਓਏ ਹੋਏ ਭੈਣ ਜੀ, ਤੋਬਾ ਤੋਬਾ। ਵੇਖ ਲਓ ਤੁਸੀਂ, ਪੇਕਿਆਂ ਦਾ ਘਰ ਭਰਨ ਡਈ ਜੇ ਤੇ ਤੁਹਾਨੂੰ ਕੁਛ ਨਹੀਂ ਪਤਾ ਹੈਗਾ। ਪਰ ਮੈਨੂੰ ਇਸ ਗੱਲ ਦਾ ਪਤਾ ਜੇ, ਮੈਨੂੰ ਮੇਰੇ ਨਾਲ ਤੇ ਸਿਮਰਨ ਨੇ ਗੱਲ ਕੀਤੀ ਸੀ।
ਪਰ ਮੈਨੂੰ ਤੇ ਸਿਮਰਨ ਨੇ ਕੁਛ ਦੱਸਿਆ ਨਹੀਂ।
ਮੈਨੂੰ ਤੇ ਉਹਨੇ ਕਿਹਾ ਸੀ, ਇੱਕ ਦਿਨ ਪਹਿਲਾਂ ਆਇਆ ਨਾ ਇਹ, ਤੇ ਮੈਨੂੰ ਤੇ ਸਿਮਰਨ ਨੇ ਕਿਹਾ ਵਾ ਵੀ ਚਾਚੀ ਜੀ ਉਹ ਤੇ ਪੈਸਿਆਂ ਕਰਕੇ ਆਇਆ, ਦੀਦੀ ਕੋਲ ਪੈਸੇ ਮੰਗਣ ਡਿਆ ਸੀ ਉਹ ਤੇ।
ਹਾਂ ਆਇਆ।
ਤੇ ਤੁਹਾਨੂੰ ਨਹੀਂ ਦੱਸਿਆ ਸੀਮਾ ਨੇ?
ਮੈਨੂੰ ਕਿਸੇ ਨੇ ਕੁਛ ਵੀ ਨਹੀਂ ਦੱਸਿਆ। ਦੱਸ ਵੀ ਤੁਸੀਂ ਕਮ ਸੇ ਕਮ ਸੱਸ ਮਾਂ ਨਾਲ ਤੇ ਕੋਈ ਗੱਲ ਕਰੋ ਕਿ ਪ- ਮੈਨੂੰ ਇਹ ਵੀ ਨਹੀਂ ਪਤਾ ਵੀ ਲੱਕੀ ਨੂੰ ਪਤਾ ਕਿ ਨਹੀਂ ਪਤਾ।
ਭੈਣ ਜੀ ਉਸ ਦਿਨ ਮੈਨੂੰ ਸਿਮਰਨ ਨੇ ਕਿਹਾ ਸੀ ਵੀ ਚਾਚੀ ਜੀ ਪੈਸੇ ਮੰਗਣ ਆਇਆ, ਉਹਦਾ ਭਰਾ ਆਇਆ ਵਾ ਤੇ ਪੈਸੇ ਮੰਗਦਾ, ਪਰ ਮੈਂ ਯਕੀਨ ਨਹੀਂ ਕੀਤਾ। ਮੈਂ ਕਿਹਾ ਹੋ ਸਕਦਾ ਇਹ ਲੜਾਈ ਪਵਾਉਣ ਦੀ ਕੋਸ਼ਿਸ਼ ਕਰਨ ਡਈ, ਉਹਦੇ ਜੁੰਡੇ ਜਾਂਡੇ ਪਟਾ ਦੂਗੀ। ਹੈਂ, ਮੈਂ ਯਕੀਨ ਨਹੀਂ ਕੀਤਾ, ਪਰ ਅੱਜ ਤੇ ਮੈਂ ਵੇਖ ਲਿਆ ਵਾ, ਅੱਖੀਂ ਵੇਖ ਲਿਆ ਵਾ ਤੇ ਕੰਨੀ ਤੁਹਾਡੇ ਕੋਲ ਸੁਣ ਲਿਆ ਵਾ। ਤੇ ਵਾਕਈ ਸੀਮਾ ਕੀ ਪਤਾ ਤੁਹਾਨੂੰ ਤੇ ਦ- ਪਤਾ ਵੀ ਨਹੀਂ ਲੱਗਦਾ ਹੋਣਾ, ਚੋਰੀ ਪੈਸੇ ਕੱਢਦੀ ਹੋਣੀ, ਲੱਕੀ ਨੂੰ ਵੀ ਨਹੀਂ ਪਤਾ ਲੱਗਦਾ ਹੋਣਾ, ਤੇ ਪਿੱਛੇ ਪੇਕਿਆਂ ਦਾ ਘਰ ਭਰਨ ਡਈ ਉਹ।
ਇਹ ਤਾਂ ਗੱਲ ਚੰਗੀ ਨਹੀਂ ਨਾ ਹੈਗੀ, ਫਿਰ ਤੁਹਾਨੂੰ ਮਸਾਂ ਨਹੀਂ ਪਤਾ ਲੱਗਦਾ।
ਨਹੀਂ ਗੁਰਦੀਪ, ਮੈਨੂੰ ਕੁਛ ਨਹੀਂ ਪਤਾ ਹੈਗਾ, ਕਿਸੇ ਗੱਲ ਦਾ ਨਹੀਂ ਪਤਾ ਹੈਗਾ। ਮੈਨੂੰ ਨਹੀਂ ਪਤਾ ਕਿ ਆਹ ਨਵਾਂ ਫੇਰ ਪੰਗਾ ਪੈਣਾ ਤੇ ਮੈਨੂੰ ਇਹ ਸਭ ਕੁਝ ਵੇਖਣਾ ਪੈਣਾ ਵਾ। ਵੇਖ ਮੇਰੀ ਗੱਲ ਸੁਣ, ਲੜਦੀਆਂ ਸੀ ਨਾ, ਉਹ ਗੱਲ ਅਲੱਗ ਸੀ, ਚਲੋ ਲੜਦੀਆਂ ਵਾ, ਉਹ ਗੱਲ ਨਹੀਂ, ਤੇ ਆਹ ਜਿਹੜਾ ਕੰਮ ਨਵਾਂ ਹੀ ਕਲੇਸ਼ ਫੇਰ ਸ਼ੁਰੂ ਹੋ ਗਿਆ।
ਹੂੰ।
ਆ ਪੈਸਿਆਂ ਦਾ ਕੰਮ ਤੇ ਮੈਨੂੰ ਪਤਾ ਹੀ ਨਹੀਂ, ਪੈਸਿਆਂ ਦੀ ਗੱਲ ਦਾ ਤੇ ਮੈਨੂੰ ਕੋਈ ਪਤਾ ਨਹੀਂ ਹੈਗਾ, ਨਾ ਤੂੰ ਮੇਰੇ ਨਾਲ ਗੱਲ ਕੀਤੀ ਆ, ਨਾ ਮੇਰੇ ਨਾਲ ਸਿਮਰਨ ਨੇ ਕੋਈ ਗੱਲ ਕੀਤੀ ਆ।
ਉਹ ਮੈਂ ਤੇ ਝੂਠ ਹੀ ਸਮਝਿਆ ਸੀ ਵੀ ਸ਼ਾਇਦ ਸਿਮਰਨ ਇਹਨਾਂ ਦੇ ਆਪਸ 'ਚ ਕਲੇਸ਼ ਕਰਾਉਣ ਵਾਸਤੇ ਤੇ ਮੇਰੇ ਨਾਲ ਝੂਠ ਬੋਲਦੀ ਹੋਵੇ, ਪਰ ਬਾਹਰ ਮੁੰਡਾ ਬੈਠਾ ਤੁਹਾਡਾ, ਉਹ ਪੈਸੇ ਕਮਾਈ ਕਰਕੇ ਤੁਹਾਨੂੰ ਇਸ ਕਰਕੇ ਭੇਜਦਾ, ਲੱਕੀ ਇਸ ਕਰਕੇ ਕਮਾਈ ਕਰਦਾ ਵਾ ਵੀ ਮਗਰ ਆਪਣੇ ਪੇਕਿਆਂ ਨੂੰ ਲੁਟਾਈ ਜਾਓ ਜੋ ਵੀ। ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ, ਤੁਸੀਂ ਤੇ ਅੱਖਾਂ ਖੋਲ ਕੇ ਵੇਖੋ, ਤੁਹਾਡਾ ਤੇ ਘਰ ਬਾਹਰ ਆ, ਤੁਸੀਂ ਤੇ ਸਾਰੇ ਪਾਸੇ ਧਿਆਨ ਰੱਖਿਆ ਕਰੋ ਵੀ ਮੇਰੇ ਘਰ 'ਚ ਕੀ ਹੁੰਦਾ ਪਿਆ ਕੀ ਨਹੀਂ।
ਹਾਂ।
ਲੱਕੀ ਨੂੰ ਵੀ ਨਹੀਂ ਪਤਾ ਵੀ ਵਿਚਾਰਾ ਭੋਲਾ ਦਾ ਭੋਲਾ, ਉਹ ਵੀ ਕਮਾਈ ਲਿਆ ਕੇ ਦੇ ਦਿੰਦਾ, ਆਪ ਤੇ ਵਿਚਾਰਾ ਸਾਰਾ ਦਿਨ ਕੰਮ ਤੇ ਹੁੰਦਾ। ਹੁਣ ਬੰਦਿਆਂ ਨੂੰ ਕੀ ਪਤਾ ਕਿ ਜਨਾਨੀਆਂ ਸਾਡੀਆਂ ਕੀ ਕਰਦੀਆਂ ਮਗਰੋਂ, ਕੀ ਨਹੀਂ ਕਰਦੀਆਂ, ਇਸ ਗੱਲ ਦਾ ਨਹੀਂ ਪਤਾ ਹੈਗਾ। ਪਰ ਥੋੜਾ ਧਿਆਨ ਰੱਖਿਆ ਕਰੋ ਤੁਸੀਂ, ਭੋਲੇ ਨਾ ਬਣੋ, ਅੱਖਾਂ ਖੋਲ ਕੇ ਵੇਖੋ ਆਪਣੇ ਘਰ ਕੀ ਹੁੰਦਾ ਤੇ ਕੀ ਨਹੀਂ ਹੁੰਦਾ ਪਿਆ।
ਗੁਰਦੀਪ ਵੇਖ, ਲੱਕੀ ਦੀ ਜਿਹੜੀ ਕਮਾਈ ਆ, ਜਿੰਨੇ ਪੈਸੇ ਕਮਾਉਂਦਾ ਨਾ, ਉਹ ਮੈਨੂੰ ਫੜਾਉਂਦਾ ਵਾ, ਤੇ ਬਾਹਰੋਂ ਵੀ ਜਿਹੜੇ ਪੈਸੇ ਆਉਂਦੇ ਉਹ ਵੀ ਮੇਰੇ ਹੱਥ 'ਚ ਹੀ ਆਉਂਦੇ ਆ। ਤੇ ਪਰ ਮੈਨੂੰ ਇਹ ਸਮਝ ਨਹੀਂ ਲੱਗੀ ਵੀ ਇਹ ਪੈਸੇ ਇਹਨੇ ਕਿੱਥੋਂ ਲਏ ਆ, ਕਿੱਥੋਂ ਲੈ ਕੇ ਇਹਨੇ ਆਪਣੇ ਭਰਾ ਨੂੰ ਦਿੱਤੇ ਆ। ਮੇਰੇ ਦਿਮਾਗ 'ਚ ਇਹ ਗੱਲ ਬਿਲਕੁਲ ਨਹੀਂ ਪੈਣ ਡਈ, ਮੈਂ ਤੇ ਆਪ ਬੜੀ ਪਰੇਸ਼ਾਨ ਹੋ ਗਈ।
ਲਾ ਲਿਆਣਾ ਭੈਣ ਜੀ ਮਾੜਾ ਮੋਟਾ ਕਿਤੇ ਦਾ, ਚਲਾਕ ਹੈਗੀਆਂ ਉਹ ਕਿਹੜਾ ਬੜੀਆਂ ਭੋਲੀਆਂ ਵਾ ਜਿਹੜਾ ਤੁਹਾਨੂੰ ਪਤਾ ਲੱਗਣ ਦੇਣਾ ਉਹਨਾਂ ਨੇ ਕੁਛ ਨਾ ਕੁਛ।
ਪਤਾ ਨਹੀਂ ਦਾ ਲੱਗ ਕਿੱਥੋਂ ਗਿਆ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ। ਇਹਨਾਂ ਨੂੰ ਤੇ ਓਨਾ ਕੀ ਖਰਚਾ ਫੜਾਉਂਦਾ ਜਿਹੜਾ ਇਹਨਾਂ ਦੇ ਆਪਣਾ ਪੂਰੇ ਹੋਣ ਖਰਚੇ, ਜਿਹੜਾ ਇਹਨਾਂ ਨੇ ਆਪਣਾ ਥੋੜਾ ਬਹੁਤਾ ਕਿਤੇ ਸਮਾਨ ਸਮੂਨ ਲੈਣਾ, ਉਨੇ ਕੁ ਪੈਸੇ ਤੇ ਇਹਨਾਂ ਨੂੰ ਫੜਾਈ ਦੇ। ਇਹਨਾਂ ਨੇ ਕੀ ਕਰਨੇ ਆ ਜਦੋਂ ਘਰ ਦੀ ਸਾਰੀ ਜ਼ਿੰਮੇਵਾਰੀ ਮੇਰੀ ਤੇ ਲੱਕੀ ਦੇ ਸਿਰ ਦੇ ਉੱਤੇ ਆ, ਘਰ ਦੇ ਖਰਚੇ ਤੇ ਅਸੀਂ ਸਾਰੇ ਕਰਦੇ। ਪਰ ਮੈਨੂੰ ਇਹ ਅੱਜ ਨਹੀਂ ਸਮਝ ਲੱਗਣ ਡਈ ਵੀ ਤੂੰ ਮੈਨੂੰ ਗੱਲ ਦੱਸੀ ਵੀ ਪੈਸੇ ਆਏ ਕਿੱਥੋਂ, ਕਿੱਥੋਂ ਇਹਨੇ ਪੈਸੇ ਦਿੱਤੇ ਉਹਨੂੰ।
ਭੈਣ ਜੀ ਇੱਕ ਗੱਲ ਦੱਸੋ, ਪਰਸ ਕਿੱਥੇ ਹੁੰਦਾ ਤੁਹਾਡਾ?
ਪਰਸ ਤੇ ਮੇਰਾ ਮੇਰੇ ਕੋਲ ਹੀ ਹੁੰਦਾ, ਅਲਮਾਰੀ 'ਚ ਹੀ ਹੁੰਦਾ ਵਾ, ਤੇ ਉਹਦੇ 'ਚ ਮੈਂ ਜ਼ਿਆਦਾ ਪੈਸੇ ਨਹੀਂ ਰੱਖਦੀ, ਚਾਰ ਪੰਜ ਸੌ ਤੋਂ ਵੱਧ ਕਿਤੇ ਮੈਂ ਕਦੀ ਵੀ ਨਹੀਂ ਰੱਖੇ ਉਹਦੇ ਵਿੱਚ।
ਹੂੰ। ਹੂੰ। ਪਰ ਇਹਨੇ ਚਾਰ ਪੰਜ ਸੌ ਨਹੀਂ, ਇਹਨੇ ਜ਼ਿਆਦਾ ਦਿੱਤੇ ਜੇ ਪੈਸੇ। ਆਵਾਜ਼ ਮਾਰੋ ਇੱਥੇ, ਹੁਣੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ, ਉਹਦੇ ਮੂੰਹੋਂ ਤੇ ਸੁਣੋ ਕੀ ਕਹਿੰਦੀ ਆ, ਆਵਾਜ਼ ਮਾਰੋ ਉਹਨੂੰ।
ਸੀਮਾ, ਸੀਮਾ
ਹਾਂਜੀ।
ਆਈ ਪੁੱਤ ਜਰਾ ਦੋ ਮਿੰਟ ਰਜੇ।
ਭੈਣ ਜੀ ਆਉਣ ਡਈ ਜੇ, ਤੇ ਜੇ ਕੁਛ ਜ਼ਿਆਦਾ ਨਾ ਨੁੱਕਰ ਕਰੇਗੀ ਨਾ, ਫਿਰ ਤੁਸੀਂ ਬੋਲਿਓ ਨਾ ਕੁਛ ਵੀ, ਚੁੱਪ ਰਹੋ ਬਸ, ਸੁਣਿਓ ਸਹੀ ਉਹ ਕੀ ਕਹਿੰਦੀ ਹੈ।
ਹਾਂਜੀ ਮੰਮਾ, ਚਾਹ ਬਣਾਵਾਂ? ਆ ਮੈਂ ਆਉਣ ਹੀ ਲੱਗੀ ਆ, ਮੈਂ ਚਾਚੀ ਕਦੋਂ ਦੇ ਬੈਠੇ ਆ ਤੇ ਚਾਹ ਬਣਾ ਕੇ ਦਵਾਂ ਚਾਚੀ ਨੂੰ।
ਬੰਟੀ ਬੜੀ ਜਲਦੀ ਚਲਾ ਗਿਆ ਪੁੱਤ।
ਹਾਂਜੀ, ਉਹ ਜਲਦੀ ਸੀ ਸੀ ਕਹਿੰਦਾ ਸੀ ਮੈਂ ਇੱਧਰ ਕੰਮ ਆਇਆ ਮੈਂ, ਤੇ ਮੈਂ ਕਿਹਾ ਚੱਲ ਦੀਦੀ ਨੂੰ ਮਿਲ ਜਾ, ਤਾਂ ਕਰਕੇ ਛੇਤੀ ਚਲ ਗਿਆ।
ਉਹ ਸਿੱਧਾ ਹੀ ਲੰਘ ਗਿਆ, ਮਿਲ ਕੇ ਵੀ ਨਹੀਂ ਗਿਆ ਮੈਨੂੰ।
ਕਹਿੰਦਾ ਆਇਆ ਨਹੀਂ ਇੱਧਰ?
ਨਾ, ਸਿੱਧਾ ਹੀ ਲੰਘ ਗਿਆ।
ਨਾ ਅਸੀਂ ਬੈਠੀਆਂ ਰਹਿ ਗਈਆਂ, ਸੋ ਵੇਖਦੀਆਂ ਰਹਿ ਗਈਆਂ ਤੇ ਆਇਆ ਨਹੀਂ।
ਉਹ ਬੜੀ ਜਲਦੀ ਸੀ, ਫੋਨ ਆਉਣ ਡਿਆ ਸੀ ਇੱਕ ਮੁੰਡੇ ਦਾ, ਕੋਈ ਬਾਹਰ ਖੜਾ ਸੀ।
ਅੱਛਾ।
ਤੇ ਉਹ ਕਹਿੰਦਾ ਮੈਂ ਫਿਰ ਜਾਣਾ ਵਾ। ਕੋਈ ਨਹੀਂ ਆਏਗਾ, ਕਹਿੰਦਾ ਮੈਂ ਫੇਰ ਕਿਸੇ ਦਿਨ ਆਵਾਂਗਾ ਜਿੱਦਣ ਜੀਜਾ ਜੀ ਹੋਣਗੇ। ਤੇ ਬੈਠੋ ਚਾਚੀ ਤੁਸੀਂ, ਮੈਂ ਹੁਣ ਚਾਹ ਬਣਾਉਣੀ ਤੁਹਾਡੇ ਵਾਸਤੇ।
ਨਹੀਂ ਨਹੀਂ।
ਨਹੀਂ, ਕੰਮ ਕੀ ਸੀ, ਕਿੱਧਰ ਆਇਆ ਸੀ?
ਕੰਮ ਤੁਹਾਨੂੰ ਮੈਂ ਦੱਸਣ ਤੇ ਦਈ ਆ ਵੀ ਇੱਧਰ ਲੰਘਦਾ ਪਿਆ ਸੀ, ਕਿਸੇ ਮੁੰਡੇ ਨੂੰ ਮਿਲਣਾ ਸੀ ਤੇ ਕਹਿੰਦਾ ਮੈਂ ਜਾਂਦੇ ਜਾਂਦੇ ਦੋ ਮਿੰਟ ਦੀਦੀ ਨੂੰ ਵੀ ਮਿਲ ਜਾ, ਤਾਂ ਕਰਕੇ ਆਇਆ ਸੀ। ਤੁਹਾਨੂੰ ਪਤਾ ਆਉਂਦਾ ਤੇ ਘੱਟ ਹੀ ਹੁੰਦਾ ਵਾ, ਹੁਣ ਕੋਈ ਫਰੈਂਡ ਫਰੈਂਡ ਬਣਿਆ ਹੋਣਾ ਨਾ ਇੱਧਰ, ਤਾਂ ਕਰਕੇ ਆਉਂਦਾ ਪਿਆ ਵਾ ਬਾਰ-ਬਾਰ।
ਹਾਂ ਹੂੰ
ਪਰਸੋਂ ਆਇਆ ਸੀ ਤੇ ਉਦੋਂ ਵੀ ਥੋੜਾ ਟਾਈਮ ਹੀ ਰੁਕਿਆ, ਸਗੋਂ ਮੈਂ ਕਿਹਾ ਚਾਹ ਪੀ ਕੇ ਜਾ, ਅੱਜ ਵੀ ਨਹੀਂ ਪੀ ਕੇ ਗਿਆ ਹੈਗਾ। ਚਲੋ ਤੁਸੀਂ ਬੈਠੋ, ਮੈਂ ਬਣਾਉਣੀ ਚਾਹ।
ਨਹੀਂ ਨਹੀਂ ਸੀਮਾ, ਕੋਈ ਗੱਲ ਨਹੀਂ, ਚਾਹ ਦੀ ਨਹੀਂ ਲੋੜ ਤੂੰ।
ਨਹੀਂ ਚਾਚੀ ਬੈਠ।
ਨਹੀਂ ਨਹੀਂ, ਫੇਰ ਸਹੀ, ਫੇਰ ਆਵਾਂਗੇ ਮੈਂ। ਕੋਈ
ਭੈਣ ਜੀ।
ਵੇਖਿਆ ਜੇ ਹੁਣ ਸੀਮਾ ਦਾ ਮੂੰਹ, ਤੁਸੀਂ ਗੱਲ ਕੀਤੀ ਤੇ ਕਿਵੇਂ ਪਸੀਨੇ ਛੁੱਟਣ ਲੱਗ ਪਏ, ਮੂੰਹ ਪੂੰਝਣ ਲੱਗ ਪਈ।
ਹਾਂ,
ਹੁਣ ਕੋਈ ਗੱਲ ਨਹੀਂ ਆਈ ਉਹਨੂੰ ਕਰਨੀ। ਫੇਰ ਆਏਗਾ, ਤੁਹਾਨੂੰ ਮਿਲੇਗਾ, ਫੇਰ ਆਏਗਾ। ਹੁਣ ਕੋਈ ਗੱਲ ਨਹੀਂ ਆਈ, ਪਰ ਤੁਸੀਂ ਵੀ ਸ਼ੱਕ ਨਹੀਂ ਹੋਣ ਦਿੱਤਾ, ਤੁਸੀਂ ਵੀ ਬੜੇ ਸੋਹਣੇ ਤਰੀਕੇ ਨਾਲ ਗੱਲ ਕੀਤੀ ਹੈ। ਚਲੋ ਠੀਕ ਆ, ਫਿਰ ਮੈਂ ਚੱਲਦੀ ਹਾਂ।
ਠੀਕ ਹੈ ਗੁਰਦੀਪ।
ਹਾਂਜੀ।
ਓਹੋ, ਮੇਰਾ ਸਰੀਰ ਟੁੱਟਣ ਭੱਜਣ ਡਿਆ। ਰੱਬਾ, ਮੈਨੂੰ ਤੇ ਬੁਖਾਰ ਵੀ ਲੱਗਣ ਡਿਆ। ਓਹ, ਠੰਡ ਬਹੁਤ ਲੱਗਣ ਡਈ ਆ। ਓਹੋ, ਬੜੀ ਠੰਡ ਵਾ। ਹਾਏ, ਸਰੀਰ ਠੰਡਾ ਹੋ ਗਿਆ। ਓਹੋ, ਇੰਨੀ ਠੰਡ।